ਜੇਕਰ ਤੁਸੀਂ ਵੀ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਹੋ ਸਕਦੀ ਹੈ। ਜੀ ਹਾਂ, ਸੋਨਾ ਖਰੀਦਦਾਰਾਂ ਨੂੰ ਇੱਕ ਵੱਡਾ ਝਟਕਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਦੇਸ਼ ਭਰ ਦੇ ਵਿੱਚ ਸੋਨੇ ਦੇ ਭਾਅ ਦੇ ਵਿੱਚ ਰਿਕਾਰਡ ਪੱਧਰ ਵਾਧਾ ਦੇਖਣ ਨੂੰ ਮਿਲਿਆ। ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਵੱਧ ਰਹੇ ਸੋਨੇ ਦੇ ਭਾਅ ਦੇ ਵਿੱਚ ਹੁਣ ਤੱਕ ਦਾ ਇਹ ਸਭ ਤੋਂ ਵੱਡਾ ਉਛਾਲ ਦੇਖਣ ਨੂੰ ਮਿਲਿਆ, ਜਦੋਂ ਸੋਨੇ ਦਾ ਭਾਅ ਇੱਕ ਲੱਖ ਅਠੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਦੇ ਰਿਕਾਰਡ ਉੱਚੇ ਪੱਧਰ ਦੇ ਉੱਪਰ ਪਹੁੰਚ ਗਿਆ। ਹਾਲਾਂਕਿ ਇਹ ਕੀਮਤ ਚੌਵੀ ਕੈਰਟ ਸੋਨੇ ਦੀ ਹੈ। ਇਸ ਤੋਂ ਇਲਾਵਾ ਬਾਈ, ਅਠਾਰਾਂ ਅਤੇ ਸੋਲਾਂ ਕੈਰਟ ਸੋਨੇ ਦਾ ਭਾਅ ਕੀ ਹੈ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਸੋਨੇ ਦੇ ਨਾਲ ਨਾਲ ਚਾਂਦੀ ਦੇ ਵਿੱਚ ਵੀ ਕਿੰਨਾ ਉਛਾਲ ਦੇਖਣ ਨੂੰ ਮਿਲਿਆ, ਇਸ ਬਾਰੇ ਵੀ ਇੱਕ ਨਜ਼ਰ ਮਾਰ ਲੈਂਦੇ ਹਾਂ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ ਵਿਸ਼ਵ ਬਾਜ਼ਾਰਾਂ ਦੇ ਵਿੱਚ ਕੀਮਤੀ ਧਾਤ ਦੇ ਰਿਕਾਰਡ ਉੱਚ ਪੱਧਰ ਤੋਂ ਬਾਅਦ ਬੀਤੇ ਦਿਨ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਸੋਨੇ ਦੀਆਂ ਕੀਮਤਾਂ ਇੱਕ ਹਜ਼ਾਰ ਛੇ ਸੌ ਪਚਾਸੀ ਰੁਪਏ ਵੱਧ ਕੇ ਇੱਕ ਲੱਖ ਅਠੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਦੇ ਹੁਣ ਤੱਕ ਦੇ ਸਭ ਤੋਂ ਉੱਚ ਪੱਧਰ ਦੇ ਉੱਤੇ ਪਹੁੰਚ ਗਈਆਂ ਸੀ, ਜੋ ਕਿ ਅੱਜ ਇੱਕ ਲੱਖ ਸੈਂਤੀ ਹਜ਼ਾਰ ਅੱਠ ਸੌ ਸੱਤਰ ਰੁਪਏ ਪ੍ਰਤੀ ਦਸ ਗ੍ਰਾਮ ਆਈ ਹੈ, ਪਰ ਅਜੇ ਵੀ ਇਹ ਉੱਚ ਪੱਧਰ ਉੱਪਰ ਬਣੀ ਹੋਈ ਹੈ। ਸੋਨੇ ਦੇ ਨਾਲ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ। ਰਾਜਧਾਨੀ ਦੇ ਵਿੱਚ ਚਾਂਦੀ ਦੀਆਂ ਕੀਮਤਾਂ ਦਸ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਵੱਧ ਕੇ ਦੋ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਸਰਵਕਾਲੀ ਉੱਚ ਪੱਧਰ ਦੇ ਉੱਤੇ ਪਹੁੰਚ ਗਈਆਂ। ਇਹ ਕੀਮਤਾਂ ਸਾਰੇ ਟੈਕਸਾਂ ਸਮੇਤ ਦੱਸੀਆਂ ਗਈਆਂ ਨੇ। H D F C Securities ਦੇ ਸੀਨੀਅਰ ਵਿਸ਼ਲੇਸ਼ਕ ਕਮੋਡਿਟੀਜ਼ ਸ਼ੋਮਿਲ ਗਾਂਧੀ ਨੇ ਇੱਕ ਪੋਰਟਲ ਨੂੰ ਦਿੱਤੀ ਜਾਣਕਾਰੀ ਦੇ ਵਿੱਚ ਕਿਹਾ ਕਿ ਸੋਨੇ ਅਤੇ ਚਾਂਦੀ ਦੇ ਵਿੱਚ ਬੀਤੇ ਦਿਨ ਨੂੰ ਤੇਜ਼ੀ ਦਾ ਦੌਰ ਜਾਰੀ ਰਿਹਾ। ਸੋਨਾ ਅਤੇ ਚਾਂਦੀ ਇੱਕ ਹੋਰ ਨਵੇਂ ਰਿਕਾਰਡ ਉੱਚੇ ਪੱਧਰ ਦੇ ਉੱਤੇ ਪਹੁੰਚ ਗਏ। ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਸਪਾਟ ਸੋਨੇ ਦੀ ਕੀਮਤ ਅੱਸੀ ਦਸ਼ਮਲਵ ਪਚਾਸੀ ਡਾਲਰ ਜਾਂ ਫਿਰ ਇੱਕ ਦਸ਼ਮਲਵ ਛਿਆਸੀ ਪ੍ਰਤੀਸ਼ਤ ਵੱਧ ਕੇ ਚਾਰ ਹਜ਼ਾਰ ਚਾਰ ਸੌ ਵੀਹ ਦਸ਼ਮਲਵ ਪੈਂਤੀ ਡਾਲਰ ਪ੍ਰਤੀ ਔਸਤ ਦੇ ਰਿਕਾਰਡ ਪੱਧਰ ਦੇ ਉੱਤੇ ਪਹੁੰਚ ਗਈ। ਗਾਂਧੀ ਨੇ ਅੱਗੇ ਕਿਹਾ ਕਿ ਅਮਰੀਕਾ ਦੇ ਵਿੱਚ ਵਿਆਜ ਦਰਾਂ ਘਟਣ, ਵਿੱਤੀ ਚਿੰਤਾਵਾਂ ਵਧਣ ਅਤੇ ਅਮਰੀਕੀ ਅਰਥ ਵਿਵਸਥਾ ਹੋਰ ਅਨਿਸ਼ਚਿਤ ਹੋਣ ਦੇ ਕਾਰਨ ਚਾਂਦੀ ਅਤੇ ਸੋਨੇ ਦੇ ਵਿੱਚ ਨਿਵੇਸ਼ਕਾਂ ਦੀ ਦਿਲਚਸਪੀ ਕਾਫੀ ਵਧੀ ਹੈ। ਉਹਨਾਂ ਅੱਗੇ ਕਿਹਾ ਕਿ ਇਸ ਦੇ ਨਾਲ ਸੁਰੱਖਿਅਤ ਸੁਰੱਖਿਆ ਜਾਇਦਾਦ ਵੱਲ ਰੁਝਾਨ ਵਧਿਆ। ਇਸ ਤੋਂ ਇਲਾਵਾ ਵਾਧੇ ਭੂ ਰਾਜਨੀਤਿਕ ਤਣਾਅ ਦੇ ਕਾਰਨ ਸੁਰੱਖਿਅਤ ਪਨਾਹਗਾਹਾਂ ਦੀ ਮੰਗ ਵੀ ਵਧੀ ਹੈ। ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਚਾਂਦੀ ਦੀ ਕੀਮਤ ਦੋ ਦਸ਼ਮਲਵ ਇਕੱਤੀ ਡਾਲਰ ਜਾਂ ਤਿੰਨ ਦਸ਼ਮਲਵ ਚੁਤਾਲੀ ਪ੍ਰਤੀਸ਼ਤ ਵੱਧ ਕੇ ਉਣਹੱਤਰ ਦਸ਼ਮਲਵ ਪੰਤਾਲੀ ਡਾਲਰ ਪ੍ਰਤੀ ਔਸਤ ਦੇ ਆਪਣੇ ਸਭ ਤੋਂ ਉੱਚੇ ਪੱਧਰ ਦੇ ਉੱਤੇ ਪਹੁੰਚ ਗਈ। ਕੋਟਕ ਮਿਊਚੁਅਲ ਫੰਡ ਦੇ ਫੰਡ ਮੈਨੇਜਰ ਸਤੀਸ਼ ਦੋਂਡਾਪਤੀ ਨੇ ਕਿਹਾ ਕਿ ਚਾਂਦੀ ਦੀਆਂ ਕੀਮਤਾਂ ਰਿਕਾਰਡ ਉੱਚ ਪੱਧਰ ਦੇ ਉੱਤੇ ਪਹੁੰਚ ਗਈਆਂ ਨੇ, ਜੋ ਕਿ ਵਾਧੀ ਨਿਵੇਸ਼ ਮੰਗ ਦੇ ਨਾਲ-ਨਾਲ ਮਜ਼ਬੂਤ ਉਦਯੋਗਿਕ ਮੰਗ ਨੂੰ ਦਰਸਾਉਂਦੀਆਂ ਨੇ। ਇਸੇ ਤਰ੍ਹਾਂ ਦੇ ਵਿਚਾਰ ਪ੍ਰਗਟ ਕਰਦੇ ਹੋਏ ਔਗਮੌਂਟ ਵਿਖੇ ਖੋਜ ਮੁਖੀ ਰੇਨੀਸ਼ਾ ਚੇਰਾਨੀ ਨੇ ਕਿਹਾ ਕਿ ਮਾਈਨਿੰਗ ਵਿਘਨ ਅਤੇ ਸੀਮਤ ਮੌਜੂਦਾ ਚਾਂਦੀ ਦੇ ਭੰਡਾਰ ਸਪਲਾਈ ਦੇ ਵਿੱਚ ਭਾਰੀ ਕਮੀ ਦਾ ਕਾਰਨ ਬਣ ਰਹੇ ਨੇ।
ਇਸ ਦੇ ਨਾਲ ਕੀਮਤਾਂ ਵਧ ਰਹੀਆਂ ਨੇ। ਇੱਕ ਕਮਜ਼ੋਰ ਡਾਲਰ ਚਾਂਦੀ ਦੇ ਲਈ ਸੱਟੇਬਾਜ਼ਾਂ ਦੀ ਮੰਗ ਨੂੰ ਵਧਾਉਣ ਦੀ ਉਮੀਦ ਕਰਦਾ ਹੈ। ਕਿਸੇ ਵੀ ਭੂ ਰਾਜਨੀਤਿਕ ਤਣਾਅ ਦਾ ਜ਼ਿਕਰ ਨਾ ਕਰਨਾ ਜੋ ਚਾਂਦੀ ਦੇ ਲਈ ਸੁਰੱਖਿਅਤ ਸੁਰੱਖਿਆ ਮੰਗ ਨੂੰ ਹੋਰ ਤੇਜ਼ ਕਰੇਗਾ। ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਮਿਡਲ ਕਲਾਸ ਵਿਅਕਤੀ ਲਈ ਅੱਜ ਸੋਨਾ ਖਰੀਦਣਾ ਕਾਫੀ ਮੁਸ਼ਕਲ ਹੁੰਦਾ ਜਾ ਰਿਹਾ ਹੈ। ਫਿਲਹਾਲ ਸੋਨੇ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਦਾ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਿਹਾ। Bureau report, Hamdard T V.